ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼, ਮੈਂ ਤੁਹਾਡਾ ਆਪਣਾ ਦੀਪਕ ਅਗਨੀਹੋਤਰੀ। ਦੋ ਦਿਨ ਪਹਿਲਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਬੜੀ ਵੱਡੀ ਘਟਨਾ ਵਾਪਰੀ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੇ, ਜਿਨ੍ਹਾਂ ਨੂੰ ਆ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਭ੍ਰਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ। ਭ੍ਰਸ਼ਟਾਚਾਰ ਦੇ ਦੋਸ਼ ਆਮ ਬੜੇ ਲੱਗਦੇ ਆ, ਕਾਬੂ ਵੀ ਆਉਂਦੇ ਆ, ਪਰ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ, ਤੁਹਾਨੂੰ ਇਹ ਦੱਸਣ ਦਾ ਮਕਸਦ ਇਹ ਸੀ ਕਿ ਇਹਦੇ ਵਿੱਚ ਜਿਹੜੀ ਅਹਿਮ ਗੱਲ ਇਹ ਸੀ ਕਿ ਇਹ ਦੋਨੋਂ ਹੀ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਇੱਕ ਥਾਣਾ ਮੁਖੀ ਗੜ੍ਹਸ਼ੰਕਰ ਬਲਜਿੰਦਰ ਮੱਲੀ ਜੀ ਤੇ ਉਹਨਾਂ ਦੇ ਗਨਮੈਨ ਕਿੰਦਰ ਸਿੰਘ ਜੀ, ਇਹ ਦੋਨੋਂ ਹੀ ਗਨਮੈਨਾਂ ਦੇ ਉੱਤੇ ਡੇਢ ਸਾਲ ਪਹਿਲਾਂ ਕਿੰਦਰ ਸਿੰਘ ਤੇ ਮਾਮਲਾ ਦਰਜ ਹੋਇਆ ਸੀ ਭ੍ਰਿਸ਼ਟਾਚਾਰ ਦਾ, ਢਾਈ ਲੱਖ ਰੁਪਏ ਦੀ ਇੱਕ ਟਰਾਂਸਪੋਰਟ ਵਿਭਾਗ ਦੇ ਕਿਸੇ ਮੁਲਾਜ਼ਮ ਨੂੰ ਤੰਗ ਪਰੇਸ਼ਾਨ ਕਰਨ ਲਈ, ਤੇ ਬਲਜਿੰਦਰ ਮੱਲੀ ਜੀ ਦੀ ਇੱਕ ਵੀਡੀਓ ਜਿਹੜੀ ਹੈ ਜਾਰੀ ਕੀਤੀ ਸੀ ਰਿਸ਼ਵਤ ਲੈਂਦਿਆਂ ਹੋਇਆਂ ਦੀ। ਉਸ ਤੋਂ ਬਾਅਦ ਇਹ ਕੁਝ ਚਿਰ ਜਿਹੜੇ ਹੈ ਅ, ਮੁਲਾਜ਼ਮ ਦੋਨੋਂ ਹੀ ਥੋੜਾ ਇਹ ਸਸਪੈਂਸ਼ਨ ਪੀਰੀਅਡ ਦੇ ਵਿੱਚ ਰਹੇ ਆ, ਪਰ ਉਸ ਤੋਂ ਬਾਅਦ ਫੇਰ ਥਾਣਿਆਂ ਦੇ ਵਿੱਚ ਤਾਇਨਾਤ ਹੋ ਗਏ। ਗੱਲ ਕੀ ਹੈ ਕਿ ਪੁਲਿਸ ਦੇ ਭ੍ਰਿਸ਼ਟ ਮੁਲਾਜ਼ਮ ਜਿਹੜੇ ਹੈ ਉਹ ਕਿਉਂ ਉਹਨਾਂ ਨੂੰ ਬਾਰ-ਬਾਰ ਜਿਹੜਾ ਹੈਗਾ ਥਾਣੇ ਮਿਲ ਰਹੇ ਆ। ਇਹ ਜਿਹੜੇ ਬਲਜਿੰਦਰ ਮੱਲੀ ਜੀ ਹੈਗੇ ਆ, ਥਾਣਾ ਮੁਖੀ ਹੈਗੇ ਆ, ਇਹ ਤੇਜ਼ ਤਰਾਰ ਥਾਣੇਦਾਰਾਂ ਦੇ ਵਿੱਚ ਗਿਣੇ ਜਾਂਦੇ ਸੀ ਔਰ ਇਹਨਾਂ ਦੇ ਉੱਤੇ ਅੱਜ ਨਹੀਂ, ਜਦ ਦੇ ਇਹ ਕੋਟ ਫਤੂਹੀ ਅਹ, ਚੌਕੀ ਇੰਚਾਰਜ ਰਹੇ, ਉਸ ਤੋਂ ਲੈ ਕੇ ਮਾਲਪੁਰ ਥਾਣੇ ਦੇ ਵਿੱਚ ਤੇ ਉਸ ਤੋਂ ਬਾਅਦ ਗੜ੍ਹਸ਼ੰਕਰ ਥਾਣੇ ਦੇ ਵਿੱਚ ਇਹਨਾਂ ਦੇ ਉੱਤੇ ਜਿਹੜੇ ਆ ਦੋਸ਼ ਭ੍ਰਿਸ਼ਟਾਚਾਰ ਦੇ ਵੱਡੇ ਪੱਧਰ ਤੇ ਲੱਗਦੇ ਰਹੇ ਆ। ਹੁਸ਼ਿਆਰਪੁਰ ਨਿਊਜ਼ ਨੇ ਵੀ ਇਸ ਗੱਲ ਦੀ ਪੜਤਾਲ ਕੀਤੀ ਤੇ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਕੁੱਕੜ ਮਜਾਰੇ ਲੜਾਈ ਦੇ ਵਿੱਚ ਪੁਲਿਸ ਨੇ ਚਾਰ ਪੰਜ ਬੰਦਿਆਂ ਤੇ ਮਾਮਲਾ ਦਰਜ ਕੀਤਾ ਸੀ ਅਤੇ ਛੇ ਵਿਅਕਤੀ ਜਿਹੜੇ ਆ ਉਹਨਾਂ ਨੇ ਅਨਨੋਨ ਜਿਹੜੇ ਆ ਅਹ, ਉਹਦੇ ਵਿੱਚ ਨਾਮਜ਼ਦ ਕੀਤੇ ਸੀ। ਉਹਨਾਂ ਛੇਆਂ ਨੂੰ ਨਾਮਜ਼ਦ ਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ ਇਹਨਾਂ ਨੇ ਪੈਸੇ ਦੀ ਮੰਗ ਕੀਤੀ ਤਾਂ ਕਿ ਉਹਦਾ ਨਾਮ ਕੱਢਿਆ ਜਾਵੇ। ਉਹਨਾਂ ਦੇ ਕੋਲ ਪੈਸੇ ਨਹੀਂ ਸਨ। ਜਿਵੇਂ ਦੱਸਿਆ ਜਾ ਰਿਹਾ ਹੈ, ਉਸਦੇ ਪਰਿਵਾਰਕ ਮੈਂਬਰਾਂ ਵੱਲੋਂ, ਉਹਨਾਂ ਦੇ ਪਰਿਵਾਰਕ ਸੂਤਰਾਂ ਵੱਲੋਂ ਜਿਵੇਂ ਦੱਸਿਆ ਜਾ ਰਿਹਾ ਹੈ ਵੀ ਉਹਨਾਂ ਕੋਲੋਂ ਵੀ ਜਿਹੜੀ ਹੈ ਦੋ ਲੱਖ ਰੁਪਏ ਤੋਂ ਲੈ ਕੇ ਢਾਈ ਲੱਖ ਰੁਪਏ ਤੱਕ ਦੀ ਮੰਗ ਕੀਤੀ ਸੀ, ਪਰ ਜਦੋਂ ਉਹ ਦੇਣ ਤੋਂ ਅਸਮਰਥ ਹੋਏ ਤਾਂ ਉਹਨਾਂ ਨੇ ਵਿਜੀਲੈਂਸ ਦੇ ਨਾਲ ਸੰਪਰਕ ਕਰ ਲਿਆ। ਉਸ ਤੋਂ ਬਾਅਦ ਵਿਜੀਲੈਂਸ ਨੇ ਐਕਟੀਵੇਟ ਹੋ ਕੇ ਇਹਨਾਂ ਨੂੰ ਫੜਿਆ। ਬੇਸ਼ੱਕ ਮੱਲੀ ਜੀ ਤਾਂ ਉੱਥੋਂ ਰਫੂ ਚੱਕਰ ਹੋ ਗਏ ਆ ਥਾਣੇ ਦੇ ਵਿੱਚ, ਉਹਨਾਂ ਦਾ ਅਜੇ ਤੱਕ ਵੀ ਫੋਨ ਵੀ ਬੰਦ ਆ ਰਹੇ ਆ। ਉਹਨਾਂ ਨਾਲ ਹੁਸ਼ਿਆਰਪੁਰ ਨਿਊਜ਼ ਨੇ ਸੰਪਰਕ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਵੱਖ-ਵੱਖ ਢੰਗਾਂ ਨਾਲ ਹੀ ਤਾਂ ਕਿ ਉਹਨਾਂ ਦਾ ਪੱਖ ਜਾਣ ਸਕੀਏ, ਪਰ ਉਹਨਾਂ ਨਾਲ ਜਿਹੜੀ ਰਾਬਤਾ ਕਾਇਮ ਨਹੀਂ ਹੋ ਸਕਿਆ ਹੈਗਾ ਕਿਉਂਕਿ ਉਹਨਾਂ ਦੇ ਦੋਨੇ ਹੀ ਜਿਹੜੇ ਫੋਨ ਹੈ ਉਹ ਬੰਦ ਆ ਰਹੇ ਆ। ਮਾਮਲਾ ਕੀ ਸੀਗਾ? ਦੂਸਰਾ ਮਾਮਲਾ ਸੀਗਾ ਜਿਹੜੇ ਜਿਹੜੀ ਸਭ ਤੋਂ ਇਹਦੇ ਵਿੱਚ ਅਹਿਮ ਗੱਲ ਹੈ ਉਹ ਹੈ ਉਹਨਾਂ ਦੇ ਗਨਮੈਨ ਕਿੰਦਰ ਸਿੰਘ ਦੀ। ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਕਿੰਦਰ ਸਿੰਘ ਸੀਗੇ ਉਹ ਉਹ ਹੁਸ਼ਿਆਰਪੁਰ ਵਿਖੇ ਵੀ ਜਦੋਂ ਉਹ ਮਾਡਲ ਟਾਊਨ ਥਾਣੇ ਦੇ ਵਿੱਚ ਸੀ, ਉਸ ਵੇਲੇ ਕਰਨੈਲ ਸਿੰਘ ਥਾਣਾ ਮੁਖੀ ਹੁੰਦੇ ਸੀਗੇ, ਇਹ ਇੱਕੀ ਜੁਲਾਈ ਦੋ ਹਜ਼ਾਰ ਤੇਈ ਦੀ ਗੱਲ ਹੈ। ਉਹਨਾਂ ਤੇ ਇੱਕ ਲੱਖ ਰੁਪਏ ਰਿਸ਼ਵਤ ਲੈਣ ਦੇ ਜਿਹੜੇ ਅਹ, ਕਾ- ਪੰਜਾਬ ਰੋਡਵੇਜ਼ ਡਿਪੂ ਹੁਸ਼ਿਆਰਪੁਰ ਦੇ ਵਿੱਚ ਤਾਇਨਾਤ ਕੰਡਕਟਰ ਗੁਰਮੇਲ ਸਿੰਘ ਦੀ ਸ਼ਿਕਾਇਤ ਤੇ ਗ੍ਰਿ- ਗ੍ਰਿਫਤਾਰ ਕੀਤਾ ਸੀ। ਉਸ ਵੇਲੇ ਉਸਨੇ ਕਿਹਾ ਸੀ ਵੀ ਉਹਨਾਂ ਕੋਲ ਥੋੜੀ ਜਿਹੀ ਛੋਟੀ ਜਿਹੀ ਮਾਤਰਾ ਦੇ ਵਿੱਚ ਅਫੀਮ ਬਰਾਮਦ ਹੋਈ ਹੈ, ਤੇ ਜਿਸ ਤੋਂ ਬਾਅਦ ਕਿੰਦਰ ਸਿੰਘ ਨੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਤੇ ਢਾਈ ਲੱਖ ਰੁਪਏ ਮੰਗਦਾ ਸੀ, ਤੇ ਨਹੀਂ ਤਾਂ ਉਹਨਾਂ ਨੂੰ ਧਮਕੀਆਂ ਦੇ ਰਿਹਾ ਸੀ ਭਈ ਨਸ਼ਾਖੋਰੀ ਦੇ ਵੱਡੇ ਕੇਸ 'ਚ ਫਸਾ ਦੇਣਗੇ। ਇਸੇ ਤਰ੍ਹਾਂ ਛੇ ਨਵੰਬਰ ਦੋ ਹਜ਼ਾਰ ਤੇਈ ਨੂੰ ਇੱਕ ਵੀਡੀਓ ਜਿਹੜੀ ਹੈ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਥਾਣਾ ਮੁਖੀ ਜਿਹੜੇ ਬਲਜਿੰਦਰ ਸਿੰਘ ਮੱਲੀ ਹੈ, ਉਹ ਉੱਥੋਂ ਪੈਸੇ ਲੈ ਰਿਹਾਂ ਦੇ, ਉਹਨਾਂ ਦੀ ਰਿਸ਼ਵਤ ਲੈ ਰਿਹਾਂ ਦੀ ਵੀਡੀਓ ਜਾਰੀ ਹੋਈ ਸੀ, ਜਿਸ ਤੋਂ ਬਾਅਦ ਤੁਰੰਤ ਉਹਨਾਂ ਨੇ ਉਹਨਾਂ ਨੂੰ ਅਹ, ਜਿਹੜਾ ਹੈ ਲਾਈਨ ਹਾਜ਼ਰ ਕੀਤਾ ਸੀ। ਇਹ ਸਸਪੈਂਡ ਵੀ ਰਹੇ ਆ ਦੋਨੇ ਹੀ ਅਧਿਕਾਰੀ ਉਸ ਵੇਲੇ, ਪਰ ਉਸ ਤੋਂ ਥੋੜੇ ਚਿਰ ਬਾਅਦ ਇਹ ਦੋਨੇ ਹੀ ਅਧ- ਅਧਿਕਾਰੀ ਜਿਹੜੇ ਆ ਇਹ ਫੇਰ ਅਹ, ਆਪਣੀ ਆਪਣੀ ਡਿਊਟੀਆਂ ਤੇ ਆ ਗਏ ਆ। ਬਲਜਿੰਦਰ ਸਿੰਘ ਮੱਲੀ ਵੱਲੋਂ ਲਗਾਤਾਰ ਬਹੁਤ ਮਾਤਰਾ ਦੇ ਵਿੱਚ ਜਿਹੜੇ ਆ ਮਾਮਲੇ ਮਾਲਪੁਰ ਦੇ ਵਿੱਚ, ਗੜ੍ਹਸ਼ੰਕਰ ਦੇ ਵਿੱਚ ਨਸ਼ਾਖੋਰੀ ਦੇ ਅਹ, ਤਸਕਰਾਂ ਦੇ ਵਿਰੁੱਧ ਵੱਡੇ ਵੀ ਉਹਨਾਂ ਨੇ ਜਿਹੜੇ ਹੈ ਉਹ ਸੱਪ ਫੜੇ ਹੈਗੇ ਆ, ਪਰ ਉਹ ਨਾਲ ਉਹਨਾਂ ਦੇ ਇਸ ਕੰਮ ਦੇ ਨਾਲ, ਉਹਨਾਂ ਦੇ ਇਸ ਚੰਗੇ ਕੰਮ ਦੇ ਨਾਲ, ਉਹਨਾਂ ਤੇ ਇਸੇ ਹੀ ਕੰਮ ਦੇ ਤਹਿਤ ਉਹਨਾਂ ਤੇ ਵੱਡੇ ਵੱਡੇ ਦੋਸ਼ ਲੱਗਦੇ ਰਹੇ ਆ ਕਿ ਉਹ ਵੱਡੀ ਪੱਧਰ ਤੇ ਜਿਹੜੀ ਆ ਉਹ ਰਿਸ਼ਵਤ ਲੈ ਰਹੇ ਆ। ਹੁਣ ਇੱਥੇ ਅਹ, ਹੋ- ਜਿਹੜਾ ਅਸਲ ਅਹਿਮ ਸਵਾਲ ਹੈ ਉਹ ਇਹ ਹੈ ਕਿ ਇਹ ਸਸਪੈਂਡ ਕੀਤੇ ਹੋਏ, ਰਿਸ਼ਵਤਖੋਰੀ ਦੇ ਵਿੱਚ ਮੁਅੱਤਲ ਕੀਤੇ ਹੋਏ ਜਿਹੜੇ ਅਧਿਕਾਰੀ ਹੈ, ਸਸਪੈਂਡ ਕੀਤੇ ਆ, ਉਹ ਮੁੜ ਫੇਰ ਉਸੇ ਹੀ ਥਾਣਿਆਂ ਦੇ ਵਿੱਚ ਕਿਵੇਂ ਤਮ- ਤਾਇਨਾਤ ਹੋ ਜਾਂਦੇ ਹੈ? ਇਸ ਦੇ ਵਿੱਚ ਪੁਲਿਸ ਦੀ ਜਿਹੜੀ ਭੂਮਿਕਾ ਹੈ ਉਸ ਨੂੰ ਲੋਕ ਫਿਰ ਸ਼ੱਕ ਦੀ ਨਜ਼ਰ ਨਾਲ ਦੇਖਣ ਲੱਗ ਪੈਂਦੇ ਆ ਕਿ ਸ਼ਾਇਦ ਸਾਰਾ ਹੀ ਕੁਣਬਾ ਜਿਹੜਾ ਹੈ ਉਹ ਰਲਿਆ ਮਿਲਿਆ ਹੈ। ਆਪਾਂ ਸਾਰਾ ਰਲਿਆ ਮਿਲਿਆ ਨਹੀਂ ਕਹਿ ਸਕਦੇ, ਅੱਛੇ ਲੋਕ ਵੀ ਹੁੰਦੇ ਆ ਤੇ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬੜੇ ਐਸੇ ਅਫਸਰ ਅੱਛੇ ਹੈਗੇ ਆ ਜਿਹੜੇ ਬਿਲਕੁਲ ਸਹੀ ਗੱਲ ਕਰਦੇ ਆ, ਪਰ ਬਸ ਨਹੀਂ ਚੱਲਦਾ ਹੈ। ਆਪਾਂ ਇਸ ਮਾਮਲੇ ਨੂੰ ਬਹੁਤਾ ਅੱਗੇ ਨਾ ਵਧਾਉਂਦੇ ਹੋਏ ਇੱਥੇ ਇੱਕ ਸਰਕਾਰ ਦੇ ਕੋਲੋਂ, ਪ- ਸਰਕਾਰ ਚਲਾਉਣ ਵਾਲੇ ਨੁਮਾਇੰਦਿਆਂ ਦੇ ਕੋਲੋਂ ਆਪਾਂ ਇਹ ਹੁਸ਼ਿਆਰਪੁਰ ਨਿਊਜ਼ ਰਾਹੀਂ ਇਹ ਪ੍ਰਸ਼ਨ ਔਰ ਅਪੀਲ ਵੀ ਕਰਦੇ ਹਾਂ ਅ, ਪੁਲਿਸ ਪ੍ਰਸ਼ਾਸਨ ਨੂੰ ਕਿ ਅਜਿਹੇ ਅਧਿਕਾਰੀ ਜਿਹੜੇ ਡੇਢ ਸਾਲ ਦੇ ਵਿੱਚ ਦੋ ਦੋ ਵਾਰੀ ਰਿਸ਼ਵਤ ਮਾਮਲੇ ਦੇ ਵਿੱਚ ਫਸ ਜਾਣ, ਉਹਨਾਂ ਨੂੰ ਵਾਪਸ ਬੁਲਾਣਾ, ਉਹਨਾਂ ਨੂੰ ਫਿਰ ਅ, ਥਾਣਿਆਂ ਵਿੱਚ ਤਾਇਨਾਤ ਕਰਨਾ, ਇਸ ਤਰ੍ਹਾਂ ਨਾਲ ਇਹ ਲੋਕਾਂ ਨਾਲ ਹੀ ਨਹੀਂ, ਲੋਕਤੰਤਰਿਕ ਢੰਗ ਦੇ ਵਿੱਚ ਜਿਹੜੀਆਂ ਅ, ਵਿਚਰਨ ਦਾ ਹੈ, ਪੁਲਿਸ ਦਾ ਕੰਮ ਕਰਨ ਦਾ ਤਰੀਕਾ ਹੈ, ਉਹਦੇ ਨਾਲ ਵੀ ਇੱਕ ਕਿਸਮ ਦਾ ਧੋਖਾ ਹੈ।
ਬਲਜਿੰਦਰ ਸਿੰਘ ਮੱਲੀ ਤੇ ਕਿੰਦਰ, ਇਹ ਦੋਨੋਂ ਹੀ ਬੜੇ ਭ੍ਰਿਸ਼ਟ ਅਫਸਰਾਂ, ਇਹਨਾਂ ਦੇ ਵਿੱਚ ਭ੍ਰਿਸ਼ਟ ਅਫਸਰਾਂ ਵਜੋਂ ਲੋਕਾਂ ਦਾ ਦੋਸ਼ ਹੈ ਇਹਨਾਂ ਤੇ ਵੀ ਇਹ ਭ੍ਰਿਸ਼ਟ ਹਨ। ਇਹਨਾਂ ਲੋਕ ਜੇ ਆਪਾਂ ਗੱਲ ਕਰੀਏ ਤਾਂ ਆਪੋਜੀਸ਼ਨ ਦੇ ਲੋਕ ਜਾਂ ਵਿਰੋਧੀ ਪਾਰਟੀਆਂ ਦੇ ਲੋਕ ਹੈ, ਉਹ ਮੰਗ ਵੀ ਕਰਦੇ ਰਹੇ ਆ ਇਹਨਾਂ ਦੇ ਇਹਨਾਂ ਵੱਲੋਂ ਦਰਜ ਕੀਤੇ ਮਾਮਲਿਆਂ ਤੇ ਪੜਤਾਲ ਦੇ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਦੁਬਾਰਾ ਇਹਨਾਂ ਨੂੰ ਫਿਰ ਜ਼ਿਲ੍ਹੇ ਦੇ ਵਿੱਚ ਤਾਇਨਾਤ ਕਰਦੀ ਹੈ ਜਾਂ ਇਹ ਇਸੇ ਤਰ੍ਹਾਂ ਮੁੜ ਕੇ ਜਿਹੜੇ ਸਸਪੈਂਸ਼ਨ ਪੀਰੀਅਡ 'ਚ ਰਹਿਣਗੇ, ਜਾਂ ਸ਼ਾਇਦ ਉਹ ਅਦਾਲਤ ਵੱਲ ਦਾ ਵੀ ਰੁਖ ਕਰਨਗੇ। ਮਾਣਯੋਗ ਅਦਾਲਤ ਉਹਨਾਂ ਨੂੰ ਕੀ ਫੈਸਲਾ ਦਿੰਦੀ ਹੈ ਜਾਂ ਉਹਨਾਂ ਦਾ ਕੀ ਫੈਸਲਾ ਆਉਂਦਾ ਹੈ। ਪਰ HOSHIARPUR NEWS ਇਸ ਵੀਡੀਓ ਦੇ ਰਾਹੀਂ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਜ਼ਰੂਰ ਕਰ ਰਿਹਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਫਸਰ ਹੈਗੇ ਆ, ਜਿਹੜੇ ਡੇਢ ਡੇਢ ਸਾਲ ਚ ਦੋ ਦੋ ਵਾਰੀ ਜਿਹੜੇ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਆ, ਉਹਨਾਂ ਨੂੰ ਮੁੜ ਲੋਕਾਂ ਦੀ ਬਾਗਡੋਰ ਜਾਂ ਲੋਕਾਂ ਦੀ ਸੁਰੱਖਿਆ ਲਈ ਜਾਂ ਲੋਕਾਂ ਦੇ ਕੰਮਾਂ ਕਾਰਾਂ ਲਈ ਜਾਂ ਥਾਣਿਆਂ ਵਿੱਚ ਤੈਨਾਤ ਨਾ ਕੀਤਾ ਜਾਵੇ। ਧੰਨਵਾਦ।